ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੋਰਪਤ ਬੰਦ ਪੰਨੂ ਇਹਨੂੰ ਬੰਦਾ ਤਾਂ ਆਪਾਂ ਕਹਿ ਨਹੀਂ ਸਕਦੇ ਤੇ ਨਾ ਸਿੱਖ ਹੈ ਇਹ ਕਿਉਂਕਿ ਦਾੜੀ ਰੱਖਦਾ ਕੱਲੇ ਇਹ ਗੋਰਿਆਂ ਦਾ ਰਿਵਾਜ ਕਹ ਲੀਏ ਕਲਚਰ ਕਹ ਲੀਏ ਜਿਹੜੇ ਸਿਰ ਦੇ ਵਾਲ ਹੁੰਦੇ ਨੇ ਜਾਂ ਤਾਂ ਉਹ ਰੱਖਦੇ ਨਹੀਂ ਜਾਂ ਉਹ ਗੁੱਤ ਕਰਦੇ ਹੁੰਦੇ ਤੇ ਇਨ ਜਿਹੜੀ ਬਕਵਾਸ ਕੀਤੀ ਹੈ ਨਾ ਉਹਦੇ ਤੇ ਮੈਂ ਗੱਲਬਾਤ ਕਰਨੀ ਹੈ ਇਹ ਕਹਿੰਦਾ ਹੈ ਕਹਿੰਦਾ ਡਾਕਟਰ ਅੰਬੇਦਕਰ ਸਾਹਿਬ ਉਹਨਾਂ ਦੇ ਸਟੈਚੂ ਹਟਾਉਣੇ ਨੇ 14 ਅਪ੍ਰੈਲ ਨੂੰ ਤੇ ਜੇ ਕੋਈ ਬੁੱਤ ਨੂੰ ਤੋੜੂਗਾ ਬੁੱਤ ਨੂੰ ਕੋਈ ਹਟਾ ਦੇਊਗਾ ਸਟੈਚੂ ਨੂੰ ਤਾਂ ਉਹਨੂੰ 11 ਲੱਖ ਰੁਪਇਆ ਇਨਾਮ ਦੇਵਾਂਗੇ ਪਹਿਲਾਂ ਛੋਟੀ ਜਿਹੀ ਦੀ ਕਲਿੱਪ ਹੈ ਸੁਣ ਲਓ ਫਿਰ ਮੈਂ ਟੇਲ ਦਿੰਨੇ ਆ ਚੰਗੀ ਤਰ੍ਹਾਂ ਚਾਸ ਦੇ ਉਸ ਪਰ ਜਸਟਿਸ ਦਾ ਨੂੰ ਚਲਦੀ 14 ਅਪ੍ਰੈਲ 11 ਜਗ੍ਹਾ 11 ਬੁੱਤ ਅੰਬਸਰ ਬਟਾਲਾ ਹਰੂਰ ਚਲੰਦਰ ਪਟਿਆਲਾ ਲੁਧਿਆਣਾ ਤੇ ਰਾਜਪੁਰਾ ਤੇ 11 ਲੱਖ ਇੱਕ ਬੁੱਤ ਦਾ 11 ਲੱਖ ਲਿਖ ਦੋ ਤੁਸੀਂ 609 ਹਿੰਦੂਸ ਤੇ ਦਲਿਤ ਸਮਾਜ ਤੇ ਵਰਗ ਸਾਥ ਦੇਵੇਗਾ ਖਾਲਿਸਤਾਨ ਦਾ ਨਾ ਪੀਮ ਨਾ ਪਾਰਾ ਦਿੱਲੀ ਦੇ ਵਿੱਚ ਹਕੂਮਤ ਹੋਵੇਗੀ ਖਾਲਿਸਤਾਨ ਦੀ ਤੇ ਕਬੜੀ ਹਫਾਜ਼ਤ ਹੋਵੇਗੀ ਫਰਾਬਰ ਦਾ ਹੱਕ ਹੋਵੇਗਾ ਤਲਵ ਸਮਾਜ ਜਿਸ ਕੌਮ ਤੇ ਉਮੀਦ ਕਰੂੰ ਖੜਾ ਤੋ ਉਖਾੜ ਦਿਓ ਅਜੀ ਰੌਲਾ ਪਾਉਣ ਲੈ ਹੁਣ ਜਿਹੜੀ ਇਹਨੇ ਇਹਦੇ ਵਿੱਚ ਪਕਾਈ ਮਾਰੀ ਐ ਤੇ ਇਹਦੀਆਂ ਬਾਹਾਂ ਵਿੱਚ ਜਾ ਕਹਦੇ ਇਹਦੀਆਂ ਲੱਤਾਂ ਕਿੰਨੀਆਂ ਘਪਾਰ ਚੱਲਦੀਆਂ ਨੇ ਇਹ ਸਭ ਨੂੰ ਪਤਾ ਹੈ ਇਹ ਅਮਰੀਕਾ ਵਿੱਚ ਬੈਠਾ ਇਹ ਭੁਗਾਈ ਮਾਰਦਾ ਹੈ ਕਹਿੰਦਾ ਪੰਜਾਬ ਦੇ ਵਿੱਚ ਜਿੱਥੇ ਵੀ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਸਟੈਚੂ ਲੱਗੇ ਨੇ ਉਹ ਹਟਾ ਦਿਓ ਔਰ ਸ਼ਾਇਦ ਤੁਹਾਨੂੰ ਪਤਾ ਹੋਵੇ ਰਾਜਪੁਰੇ ਦੇ ਵਿੱਚ ਇਹਨਾਂ ਨੇ ਇੱਕ ਹਰਕਤ ਕੀਤੀ ਹੈ ਡਾਕਟਰ ਸਾਹਿਬ ਦਾ ਜਿਹੜਾ ਬੁੱਤ ਸੀ ਉਹ ਜਾਨਿ ਕਿ ਪੂਤਲਾ ਬਣਾ ਕੇ ਉਹਨੂੰ ਸਾੜਨ ਦੀ ਕੋਸ਼ਿਸ਼ ਕੀਤੀ ਅੱਗ ਲਾਈ ਹੈ ਹੁਣ ਕਹਿੰਦਾ 11 ਥਾਵਾਂ ਤੇ ਅੰਮ੍ਰਿਤਸਰ ਬਟਾਲਾ ਲੁਧਿਆਣਾ ਰਾਜਪੁਰਾ ਪਟਿਆਲਾ ਜਣਕੇ ਇਹ ਇਹਨਾਂ ਨੇ ਉਹ ਜਗ੍ਹਾ ਦੱਸੀਆਂ ਨੇ ਜਿੱਥੇ ਵੀ ਅਸੀਂ ਇਹ ਬੁੱਤਾਂ ਦੇ ਨਾਲ ਛੇੜ ਛਾੜ ਕਰਾਂਗੇ ਜਣਕੇ ਤੋੜ ਵੀ ਸਕਦੇ ਆ ਅੱਗ ਵੀ ਲਾ ਸਕਦੇ ਆ ਇਹ ਇਹਨੇ ਗੱਲਾਂ ਕੀਤੀਆਂ ਹੁਣ ਨਾਲ ਇਹ ਕਹਿੰਦਾ ਵੀ 11 ਲੱਖ ਰੁਪਈਆ ਦੇਵਾਂਗੇ ਜਿਹੜਾ ਕੋਈ ਬੁੱਤ ਨਾਲ ਛੇੜ ਛਾੜ ਕਰੂਗਾ ਤੋੜੂਗਾ ਜਬ ਬੁੱਤਲਾ ਬਣਾ ਕੇ ਛਾੜਨ ਦੀ ਕੋਸ਼ਿਸ਼ ਕਰੂ ਅਸੀਂ ਉਹਨੂੰ ਕਹਿੰਦਾ 11 ਲੱਖ ਰੁਪਈਆ ਇਨਾਮ ਦੇਵਾਂਗੇ ਅੱਛਾ ਮੈਨੂੰ ਜਿੰਨੇ ਕ ਕੱਲ ਫੋਨ ਆਏ ਨੇ ਮੈਂ ਵੀਡੀਓ ਤਾਂ ਬਣਾ ਰਿਹਾ ਵਾਂ ਬਸ ਤਾਂ ਮੈਂ ਕਿਸੇ ਦੇ ਕੰਨ ਤੇ ਵੀਡੀਓ ਬਣਾਉਂਦਾ ਨਹੀਂ ਹੁੰਦਾ ਕਿਉਂਕਿ ਮੈਂ ਜਿਹੜਾ ਮੁੱਦਾ ਹੁੰਦਾ ਉਹਨੂੰ ਸੀਰੀਅਸ ਐ ਸੈਂਸਿਟਿਵ ਆਪ ਲੈਣਾ ਹੁੰਦਾ ਗੱਲ ਕਰਨੀ ਜ਼ਰੂਰੀ ਹੁੰਦੀ ਹੈ ਜਿਹੜਾ ਬੰਦਾ ਸਾਡੇ ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਉਹਦੇ ਜੁੱਤੀ ਮੈਂ ਚੰਗੀ ਤਰ੍ਹਾਂ ਆਪ ਫੇਰਦਾ ਹੁੰਦਾ ਇਹ ਤੁਹਾਨੂੰ ਸਭ ਨੂੰ ਪਤਾ ਹੈ ਹੁਣੇ ਕਹਿੰਦਾ ਕਿ ਅਸੀਂ 11 ਲੱਖ ਰੁਪਇਆ ਇਨਾਮ ਦੇਵਾਂਗੇ ਜਿਹੜਾ ਕੋਈ ਬੁੱਧ ਤੋੜੂਗਾ ਜਾਂ ਬੇਦਕਾਰ ਸ਼ਬਦ ਦਾ ਪੂਤਲਾ ਸਾੜੂਗਾ ਅੱਗ ਲਾ ਕੇ ਇਹ ਕਹਿੰਦਾ ਮੈਨੂੰ ਚੈਲੰਜ ਕਰਦਾ ਜਿੰਨੇਕ ਮੈਨੂੰ ਕੋਲ ਆਇਆ ਅਸੀਂ ਤੁਹਾਨੂੰ 11 ਲੱਖ ਨਹੀਂ 11 ਕਰੋੜ ਦੇਵਾਂਗੇ ਜੇ ਤੁਹਾਡੇ ਵਿੱਚ ਹਿੰਮਤ ਹੈਗੀ ਹੈ ਭਾਵੇਂ ਪੰਨੂ ਆ ਜੇ ਇੰਡੀਆ ਦੇ ਵਿੱਚ ਤੇ ਭਾਵੇਂ ਕੋਈ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਖਾਲਸਤਾਨੀ ਬੈਠਾ ਹੈ ਉਹ ਦੱਸ ਕੇ ਆਵੇ ਵੀ ਮੈਂ ਡਾਕਟਰ ਮੇਦ ਕਰ ਸਕਦਾ ਬੁੱਧ ਤੋੜੂਗਾ ਜਾਂ ਪੂਤਲਾ ਸਾੜੂਗਾ ਉਹ ਦੱਸ ਕੇ ਆਵੇ 11 ਲੱਖ ਨਹੀਂ 11 ਕਰੋੜ ਦੇਵਾਂਗੇ ਕੱਲ ਇੱਕ ਸੱਜਣ ਨੇ ਫੋਨ ਕੀਤਾ ਸੀ ਅਮਰੀਕਾ ਤੋਂ ਤੇ ਚਾਰ ਸੱਜਣਾਂ ਨੇ ਫੋਨ ਕੀਤੇ ਸੀ ਇੰਗਲੈਂਡ ਤੋਂ ਤੇ 15 ਕ ਫੋਨ ਮੇਰੇ ਕੋਲ ਆਏ ਸੀ ਕੈਨੇਡਾ ਤੋਂ ਉਹ ਕਹਿੰਦੇ ਗਾਨੇ ਜੀ ਤੁਸੀਂ 11 ਕਰੋੜ ਦੀ ਗੱਲ ਛੱਡੋ ਕਹਿੰਦੇ ਅਸੀਂ ਜੇ ਕੋਈ ਬੰਦਾ ਦੱਸ ਕੇ ਆਵੇ ਨਾ ਕਿ ਬੁੱਤ ਤੋੜਨ ਵਾਸਤੇ ਜਾ ਰਿਹਾ ਹੈ ਕਹਿੰਦੇ 11 ਮਿਲੀਅਨ ਦੇ ਮੰਗ। ਕਿੰਨੇ ਹੋਗੇ 11 ਮਿਲੀਅਨ? 50 ਕਰੋੜ ਤੋਂ ਉੱਪਰ ਹੋ ਗਿਆ। 60 ਕਰੋੜੀ ਹੋ ਗਿਆ 60 ਰੁਪਈਆਂ ਦਾ ਡੱਲ ਹੈ। ਉਹ ਕਹਿੰਦੇ 11 ਮਿਲੀਅਨ ਦੇਵਾਂਗੇ ਸੀ। ਜੇ ਕੋਈ ਦੱਸ ਕੇ ਆਵੇ ਕਿ ਮੈਂ ਖਾਲਸਤਾਨੀ ਆ ਮੈਂ ਬੁੱਤ ਤੋੜਨ ਲੱਗਾਂ ਡਾਕਟਰ ਸਾਹਿਬ ਦਾ। ਫਿਰ ਦੱਸਾਂਗੇ ਕਿਹੜੇ ਭਾਅਿਕ ਦੀ ਹੈ। ਇਨਾ ਕਦੀੜਾ ਨੂੰ ਨਾ ਜਿੰਨੀ ਜੁੱਤੀ ਫੇਰੀ ਜਾਵੇ ਉਨੀ ਥੋੜੀ ਹੈ। ਮੈਂ ਬਹੁਤ ਵਾਰੀ ਕਹਿਣਾ ਹੁਣਾ ਜਦੋਂ ਇਹਨਾਂ ਦੇ ਜੁੱਤੀ ਫੇਰਨ ਲੱਗੋ ਨਾ ਇਹ ਕਹਿਦਾ ਕਰੋ ਕਿ ਮੈਨੂੰ ਗਿਣਤੀ ਨਹੀਂ ਆਉਂਦੀ ਮੈਂ ਤਾਂ ਅਣਪੜ੍ਹ ਹਾਂ ਉਹ ਜਿਵੇਂ ਪਿਛਲੇ 20 30 ਸਾਲ ਪਿੱਛੇ ਜਾਓਗੇ ਕੁਝ ਹੁਣ ਵੀ ਸਾਡੀਆਂ ਦੀਦੀਆਂ ਹੈਗੀਆਂ ਨੇ ਉਹ ਜੋ ਦੁੱਧ ਪਾਉਂਦੀਆਂ ਸੀ ਕਿਸੇ ਨੂੰ ਉਹਨਾਂ ਨੂੰ ਲਿਖਣਾ ਨਹੀਂ ਹੁੰਦਾ ਸੀ ਉਹਨੇ ਕੰਧ ਦੇ ਉੱਪਰ ਨਾ ਕੋਲੇ ਨਾਲ ਜਿਹੜੇ ਟਾ ਮਾਰਨੀਆਂ ਹੁੰਦੀਆਂ ਸੀ ਬਸ ਵੀ ਅੱਜ ਇੰਨਾ ਪਾਇਆ ਅੱਜ ਇੰਨਾ ਪਾਇਆ ਦੇ ਫਿਰ ਉਹ ਕੱਲੀ ਕੱਲੀ ਲੇਕ ਜਿਹੜੀ ਐ ਉਹ ਗਿਣ ਲੈਂਦੀਆਂ ਸੀ ਵੀ ਐਨੇ ਕਿਲੋ ਦੁੱਧ ਪਾਤਾ ਸੀ ਢੋਲ ਵਾਲੇ ਤੇ ਉਹ ਉਹ ਤੁਸੀਂ ਹੁਣ ਜਿਹੜਾ ਨਕਸ਼ਾ ਨੁਕਤਾ ਜਿਹੜਾ ਉਹ ਬਣਾਇਓ ਅੰਬਾਸਡਰ ਇਹ ਕਹਦੇ ਵੀ ਅਸੀਂ ਹੈਗੇ ਅਨਪੜ੍ਹ ਸਾਨੂੰ ਗਿਣਤੀ ਨਹੀਂ ਆਉਂਦੀ ਇੰਨੀਆਂ ਜੁੱਤੀਆਂ ਜੇ ਕਿਤੇ ਮਿਲਣ ਤਾਂ ਇਹਨੇ ਦੇ ਮਾਰੋ ਔਰ ਮੈਂ ਕਿਸੇ ਦੀ ਗੱਲ ਨਹੀਂ ਕਰਦਾ ਮੈਂ ਆਪਣੀ ਗੱਲ ਕਰਦਾ ਇਹਨਾਂ ਦਾ ਕੋਈ ਵੀ ਖਾਲਸਤਾਨੀ ਭਾਵੇਂ ਅਮਰੀਕਾ ਬੈਠਾ ਹੈ ਭਾਵੇਂ ਕੈਨੇਡਾ ਬੈਠਾ ਹੈ ਭਾਵੇਂ ਇੰਡੀਆ ਜਾਂ ਪੰਜਾਬ ਵਿੱਚ ਬੈਠਾ ਹੈ ਮੈਨੂੰ ਦੱਸ ਦੇਵੇ ਵੀ ਆਹ ਬੁੱਤ ਮੈਂ ਤੋੜਨ ਵਾਸਤੇ ਆਉਂ ਬੁੱਤਾ ਸਾ ਕੀ ਕਰੇਗਾ ਫਿਰ ਦੱਸਾਂ ਕਿਹੜੇ ਪਾਪ ਵਿਕਦੀ ਹੈ ਇਹ ਅਸੀਂ ਇੱਕ ਇਮਾਨਦਾਰੀ ਨਾਲ ਇੱਕ ਜ਼ਿੰਮੇਵਾਰੀ ਨਾਲ ਕਹਿਣ ਦੀ ਕੋਸ਼ਿਸ਼ ਕੀਤੀ ਹੈ ਮੈਂ ਅਮਰੀਕਾ ਵਿੱਚ ਬੈਠੇ ਹੋਏ ਤੁਸੀਂ ਲਾਂਬੂ ਲਾ ਰਹੇ ਹੋ ਔਰ ਤੁਹਾਨੂੰ ਇਹ ਲੱਗਦਾ ਵੀ ਜਿਵੇਂ ਪਹਿਲਾਂ ਪੰਜਾਬ ਦੇ ਲੋਕ ਤੁਹਾਡੀ ਜ਼ਹਿਰ ਉਗਲੀ ਹੋਈ ਬਰਦਾਸ਼ਤ ਕਰਨ ਦੀ ਸੋਣੀ ਬਰਦਾਸ਼ਤ ਕਰਨ ਦੀ ਕਦੇ ਵੀ ਨਹੀਂ ਮੈਂ ਜਿੰਨੇ ਵੀ ਡਾਕਟਰ ਅਮੀਦਕਰ ਸਾਹਿਬ ਨੂੰ ਪਿਆਰ ਕਰਨ ਵਾਲੇ ਆ ਖਾਸ ਕਰਕੇ ਜਿਹੜਾ ਵਕੀਲ ਭਾਈਚਾਰਾ ਉਹ ਸੰਵਿਧਾਨ ਦੇ ਅੰਡਰ ਕੇਸ ਲੜਦਾ ਹੈ ਸੰਵਿਧਾਨ ਦੇ ਕੈਲਗੀ ਸਿਰ ਤੋਂ ਰੋਟੀ ਖਾਂਦਾ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਜਦੋਂ ਇਹੋ ਜਿਹੇ ਸਟੇਟਮੈਂਟ ਆ ਇਹੋ ਜਿਹੇ ਕਦੇੜ ਦਿੰਦੇ ਹੁੰਦੇ ਆ ਥੋੜੀ ਜਿਹੀ ਗੌਰ ਜ਼ਰੂਰ ਕਰਿਆ ਕਰੋ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਸਮੁੱਚੇ ਭਾਰਤ ਦੇ ਲੋਕਾਂ ਨੂੰ ਜਿੱਥੇ ਵੀ ਡਾਕਟਰ ਸਾਹਿਬ ਦੇ ਸਟੈਚੂ ਲੱਗੇ ਹੋਏ ਨੇ ਜਿੱਥੇ ਵੀ ਲੱਗੇ ਨੇ ਕੇਅਰ ਕੀਤੀ ਜਾਵੇ ਗੌਰ ਕਰਿਓ ਜਿੱਥੇ ਕੋਈ ਇਹ ਭੇੜ ਇੱਕ ਤੀੜ ਮਿਲ ਗਈ ਵੀ ਆ ਡਾਕਟਰ ਸਾਹਿਬ ਦੇ ਬੁੱਤ ਨਾਲ ਛੇੜਛਾੜ ਕਰ ਰਹੇ ਨੇ ਤਾਂ ਫੜ ਕੇ ਢਾ ਲਿਓ ਬਸ ਉਥੇ ਤੇ ਪੰਨੂ ਨੂੰ ਚੈਲੰਜ ਆ ਜੇ ਅਮਰੀਕਾ ਬੈਠਾ ਕਿਤੇ ਗੱਲ ਸੁਣ ਲਵੇ ਜੇ ਲੱਤਾਂ ਭਾਰ ਝਲਦੀਆਂ ਨੇ ਤਾਂ ਫਿਰ ਜਨਾਨਾ ਬਣ ਕੇ ਉੱਥੇ ਭੌਂਕਣ ਦੀ ਲੋੜ ਨਹੀਂ ਇੰਡੀਆ ਕੇ ਗੱਲ ਕੰਮ ਫਿਰ ਦੱਸਾਂਗੇ ਤੂੰ 11 ਲੱਖ ਦੀ ਗੱਲ ਕਰਦਾ ਜੇ ਕੋਈ ਪੰਜਾਬ ਦੇ ਵਿੱਚ ਦੱਸ ਕੇ ਆਉ ਨਾ ਵੀ ਅਸੀਂ ਬੁੱਤ ਤੋੜਿਆ ਚਲੋ ਤੋੜ ਵੀ ਦੇਵੇ ਦੇਵਾਂਗੇ ਉਹਨੂੰ 11 ਕਰੋੜ ਦੇਵਾਂਗੇ ਪਰ ਦੱਸ ਕੇ ਆਇਓ ਪੁੱਤ ਔਰ ਜਿਹੜੇ ਕੈਨੇਡਾ ਇੰਗਲੈਂਡ ਅਮਰੀਕਾ ਦੇ ਲੋਕਾਂ ਨੇ ਫੋਨ ਕੀਤੇ ਆ ਉਹ ਕਹਿੰਦੇ 11 ਮਿਲੀਅਨ ਦੇਵਾਂਗੇ ਪਰ ਦੱਸ ਕੇ ਆਇਓ ਵੀ ਅਸੀਂ ਆਹ ਬੁੱਤ ਤੋੜਨ ਜਰ ਤੁਸੀਂ ਸ਼ਰਮ ਕਰੋ ਮਾੜੀ ਮੋਟੀ ਕਿੱਥੇ ਖੜੇ ਹੋ ਪਤਾ ਕਹਿੰਦਾ ਕਹਿੰਦਾ ਦਿੱਲੀ ਤੇ ਖਾਲਿਸਤਾਨ ਦਾ ਝੰਡਾ ਦਿੱਲੀ ਤੇ ਖਾਲਿਸਤਾਨ ਦੀ ਹਕੂਮਤ ਹੋ ਇਹ ਕਹਿੰਦਾ ਨਾ ਕਹਿੰਦਾ ਭੀਮ ਤੇ ਨਾ ਭਾਰਤ ਜਣ ਕੇ ਇਹ ਸਭ ਕੁਝ ਖਤਮ ਕਰ ਦੇਣਗੇ ਔਰ ਡਾਕਟਰ ਅੰਬੇਦਕਰ ਸਾਬ ਨੂੰ ਇਹਨੇ ਕਾਤਲ ਕਿਹਾ ਜਣ ਕੇ ਸਿੱਖ ਕੌਮ ਦਾ ਕਾਤਲ ਕਿਹਾ ਇਹਨਾਂ ਬੇਵਕੂਫਾਂ ਨੂੰ ਪਤਾ ਹੋਵੇ ਨਾ ਡਾਕਟਰ ਸਾਹਿਬ ਜਦੋਂ ਅਕਾਲ ਤਖਤ ਅਕਾਲ ਤਖਤ ਸਾਹਿਬ ਤੇ ਗਏ ਨੇ ਉਦੋਂ ਉਹਨਾਂ ਦੇ ਨਾਲ 3 ਕਰੋੜ ਲੋਕ ਸੀ ਭਾਰਤ ਦੇ ਜਿਨ੍ਹਾਂ ਨੇ ਅਮਰ ਛਕਣਾ ਸੀ ਤੇ ਆ ਸਾਡੀ ਅਵਾਦ ਕਿੰਨੀ ਹੈ 2.5 ਕਰੋੜ ਤੇ ਜੇ ਉਸ ਵਕਤ ਡਾਕਟਰ ਸਾਹਿਬ ਨੂੰ ਅਮਰ ਛਕਾ ਦਿੰਦੇ ਆ ਜਿਹੜੇ ਕਹਿੰਦੇ ਆ ਬ੍ਰਾਹਮਣ ਕਹਿੰਦੇ ਸੀ ਚੌਥੇ ਪੌੜੇ ਵਾਲੇ ਤੁਹਾਡੇ ਲਈ ਬਾਟਾ ਹੋਰ ਹੋਊਗਾ ਤੇ ਇਹਨਾਂ ਦੀ ਕਰਤੂਤ ਹੈ ਕਤਲ ਇਹ ਨਹੀਂ ਕੌਮ ਦੇ ਜਿਨ੍ਹਾਂ ਨੇ ਅਮਰਤ ਨਹੀਂ ਛਕਾਇਆ ਡਾਕਟਰ ਸਾਹਿਬ ਨੂੰ ਤੇ ਅੱਜ ਸਿੱਖ ਕੌਮ ਦੀ ਵਾਦੀ ਕਿੰਨੀ ਹੋਣੀ ਸੀ ਆਵਾਦੀ ਜੇ ਅਮਰ ਸ਼ਕਾਇਆ ਹੁੰਦਾ ਉਸ ਵਕਤ ਜੇ ਨਾਂ ਜਾਤੀ ਵਿਤਕਰਾ ਖੜਾ ਕੀਤਾ ਹੁੰਦਾ ਇਹਨਾਂ ਸਾਰਿਆਂ ਨੂੰ ਬੇਨਤੀ ਹੈ ਜਿਹੜੇ ਵੀ ਇਹ ਪੰਜਾਬ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਨੇ ਇਹ ਜਿੱਥੇ ਵੀ ਮਿਲਣ ਖੇਤਰ ਫੇਰ ਉੱਪਰ ਪੜ ਕੇ ਤੇ ਦੁਬਾਰਾ ਫੇਰ ਕਹਿ ਦਿੰਨਾ ਜਿਹੜਾ ਵੀ ਖਲਤਾਨੀ ਕੋਈ ਭਾਵੇਂ ਕੈਨੇਡਾ ਬੈਠਾ ਭਾਵੇਂ ਅਮਰੀਕਾ ਬੈਠਾ ਹੈ ਭਾਵੇਂ ਭਾਰਤ ਵਿੱਚ ਪੰਜਾਬ ਵਿੱਚ ਬੈਠਾ ਹੈ ਉਹ ਦੱਸ ਕੇ ਆਵੇ ਵੀਸੀ ਆ ਬੁੱਤ ਤੋੜਨਾ ਇੱਥੇ ਪੂਤਲਾ ਸਾੜਾਂਗੇ ਉਹਨੂੰ 11 ਕਰੋੜ ਦੇਵਾਂਗੇ ਇਹ ਮੈਂ ਨਹੀਂ ਕਹਿ ਰਿਹਾ ਜਿਹੜੇ ਲੋਕਾਂ ਨੇ ਫੋਨ ਕੀਤੇ ਨੇ ਉਹ ਕਹਿ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ